ਤੁਸੀਂ ਦੇਖ ਰਹੇ ਹੋ Daily Jagraon News।
ਕੋਈ ਸਿਸਟਮ ਹੀ ਹੈ ਨਹੀਂ ਸਰਕਾਰ ਦਾ, ਕੋਈ ਪੁਲਿਸ ਦਾ ਕੋਈ ਸਿਸਟਮ।
ਲਓ ਜੀ, ਤੁਸੀਂ ਦੇਖ ਸਕਦੇ ਹੋ Daily Jagraon News team ਅੱਜ ਪਹੁੰਚੀ ਹੈ ਜੀ ਆਤਮ ਨਗਰ ਦੇ ਵਿੱਚ। ਇੱਕ ਚੋਰਾਂ ਵੱਲੋਂ ਰਾਤ ਨੂੰ 3 ਵਜੇ ਸਿਟੀ ਹੋਂਡਾ ਗੱਡੀ ਚੋਰੀ ਕਰਕੇ ਲੈ ਗਏ ਨੇ। ਉਹ ਚੋਰ ਜਿਹੜੇ ਸੀਗੇ, ਉਹ ਗੱਡੀ ਦੇ ਵਿੱਚ ਹੀ ਆਏ ਸੀ। ਉਹਨਾਂ ਨੇ ਇੱਥੇ ਸਾਹਮਣੇ ਗੱਡੀ ਖੜੀ ਸੀ, ਗਲੀ ਦੇ ਬੈਕ ਕਰਕੇ ਗੱਡੀ ਲਗਾ ਦਿੱਤੀ ਚੋਰਾਂ ਨੇ ਆਪਣੀ, ਔਰ ਇਹਨਾਂ ਦੀ ਸਿਟੀ ਹੋਂਡਾ ਗੱਡੀ ਸਟਾਰਟ ਕਰਕੇ ਚਾਬੀ ਲਗਾ ਕੇ ਗੱਡੀ ਉਹ ਇੱਧਰ ਨੂੰ ਹਰੀ ਸਿੰਘ ਹਸਪੀਟਲ ਦੀ ਰੋਡ ਵਾਲੇ ਪਾਸੇ ਨੂੰ ਇੱਧਰ ਨੂੰ ਰੋਡ ਤੇ ਲੈ ਗਏ। ਇਹੀ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਜੀ, ਚੋਰਾਂ ਦੇ ਹੌਸਲੇ ਕਿਵੇਂ ਵਧੇ ਹੋਏ ਨੇ। ਤੁਹਾਨੂੰ ਪਤਾ ਹੋਣਾ ਵੀ ਬਾਜਵਾ ਕਲੋਨੀ ਦੇ ਸਾਹਮਣੇ ਵੀ ਇੱਕ ਆਲਟੀਗਾ ਗੱਡੀ 25 ਤਰੀਕ ਨੂੰ ਰਾਤ ਨੂੰ ਚੋਰ ਲੈ ਗਏ ਸੀ। ਹਲੇ ਤੱਕ ਸੇਮ ਚੋਰੀ ਦੀ ਵਾਰਦਾਤ ਇੱਥੇ ਕੀਤੀ ਗਈ ਆ। ਜਿਵੇਂ ਉਹ ਗੱਡੀ ਚੋਰੀ ਕਰਕੇ ਲੈ ਗਏ ਸੀ, ਸੇਮ ਹੀ ਗੱਡੀ ਇਦਾਂ ਇਹ ਚੋਰੀ ਕੀਤੀ ਗਈ ਆ। ਹੁਣ ਇਹ ਦੇਖਣਾ ਚਾਹਾਂਗੇ ਕਿ ਪੁਲਿਸ ਇਸ ਗੱਡੀ ਦੀ ਭਾਲ ਕਰ ਸਕਦੀ ਆ ਜਾਂ ਨਹੀਂ। ਹੁਣ ਘਰ ਦੇ ਬਹੁਤ ਪਰੇਸ਼ਾਨ ਆ ਵੀ ਮਿਹਨਤ ਦੀ ਕਮਾਈਆਂ ਦੇ ਨਾਲ ਕਮਾਈਆਂ ਕੀਤੀਆਂ ਜਾਂਦੀਆਂ ਨੇ ਤੇ ਜੇ ਇਦਾਂ ਹੀ ਸਾਡੀਆਂ ਕੋਈ ਚੋਰੀਆਂ ਹੁੰਦੀਆਂ ਰਹੀਆਂ ਤੇ ਸਾਡਾ ਕੌਣ ਭਾਈਵਾਲ ਹੋਊਗਾ? ਇਹਨਾਂ ਦੀ ਹੁਣ ਪ੍ਰਸ਼ਾਸਨ ਕੋਲੋਂ ਇੱਕੋ ਹੀ ਮੰਗ ਆ ਵੀ ਸਾਡੀ ਜਲਦ ਤੋਂ ਜਲਦ ਗੱਡੀ ਦੀ ਭਾਲ ਕੀਤੀ ਜਾਵੇ ਤਾਂ ਕਿ ਸਾਡਾ ਜਿਹੜਾ ਨੁਕਸਾਨ ਹੋਣ ਤੋਂ ਇਹ ਬਚ ਸਕੇ। ਹਾਂਜੀ, ਬੰਟੀ ਵੀਰ ਜੀ, ਅੱਜ ਜਿਹੜੀ ਇੱਥੇ ਸਾਨੂੰ ਪਤਾ ਲੱਗਿਆ ਵੀ ਤੁਹਾਡੇ ਘਰ ਦੇ ਬਾਹਰੋਂ ਗੱਡੀ ਚੋਰੀ ਕਰਕੇ ਲੈ ਗਏ ਰਾਤ ਨੂੰ। ਕੀ ਹੋਇਆ ਕੀ ਸੀ, ਸਾਰੀ ਵਾਰਦਾਤ ਕੀ ਹੋਈ ਸੀ?
ਵੀਰ ਜੀ, ਸਾਨੂੰ ਤਾਂ ਕੁਝ ਨਹੀਂ, ਰਾਤ ਨੂੰ ਜਿਵੇਂ ਰੋਜ਼ ਗੱਡੀ ਲਾਉਂਦੇ ਹਾਂ, ਉਵੇਂ ਅੱਜ ਲਾਈ ਸੀ। ਕੱਲ੍ਹ ਵੀ ਉਵੇਂ ਗੱਡੀ ਲਾਈ ਹੈ ਔਰ ਸਾਨੂੰ ਤਾਂ ਸਵੇਰੇ ਤੜਕੇ ਪਤਾ ਲੱਗਾ, 8 ਵਜੇ ਜਦੋਂ ਉੱਠੇ ਆ, ਉਦੋਂ ਦੇਖਿਆ ਬਾਹਰ ਗੱਡੀ ਹੈ ਨਹੀਂ ਸੀ। ਫਿਰ ਕੈਮਰੇ ਚੈੱਕ ਕੀਤੇ ਤੇ ਰਾਤ ਨੂੰ ਹੀ ਸਾਨੂੰ ਵੀ ਪਤਾ ਲੱਗਾ ਵੀ 3 ਕੁ ਵਜੇ ਦੇ ਆਏ ਤਕਰੀਬਨ, ਗੱਡੀ ਤੇ ਆਏ ਨੇ ਤਿੰਨ ਚਾਰ ਜਾਣੇ ਔਰ ਉਹ ਗੱਡੀ ਇੱਥੋਂ ਲੈ ਕੇ ਆਰਾਮ ਨਾਲ ਲੈ ਕੇ ਨਿਕਲ ਗਏ।
ਸਿਲਵਰ ਕਲਰ ਦੀ ਗੱਡੀ।
ਗੱਡੀ ਕਿਹੜੇ ਰੰਗ ਦੀ ਗੱਡੀ ਸੀ ਜੀ?
ਮੇਰੀ ਗੱਡੀ ਵਾਈਟ ਕਲਰ ਦੀ ਸੀ।
ਕੀ ਨੰਬਰ ਸੀ ਜੀ?
ਹੋਂਡਾ ਸਿਟੀ ਗੱਡੀ ਸੀ, PB 13 BG 5136।
ਤੇ ਜਿਹੜੇ ਜੀ ਚੋਰੀ ਕਰਕੇ ਲੈ ਗਏ, ਉਹ ਕਿਹੜੀ ਗੱਡੀ ਤੇ ਆਏ ਸੀ ਜੀ?
ਉਹ ਇਹ ਨਹੀਂ ਪਤਾ ਲੱਗ ਰਿਹਾ ਕਿਹੜੀ ਗੱਡੀ ਤੇ ਆਈ ਸੀ। ਉਹ ਸਿਲਵਰ ਕਲਰ ਦੀ ਗੱਡੀ ਸੀ ਜੀ। ਤਕਰੀਬਨ ਸਿਲਵਰ ਕਲਰ ਦੀ ਗੱਡੀ ਨਜ਼ਰ ਆਉਂਦੀ ਸੀ। ਜਾਂ ਏਸੈਂਟ ਹੈ ਜਾਂ ਕਰੋਲਾ ਵਗੈਰਾ ਗੱਡੀ ਕੋਈ ਹੈਗੀ ਹੈ, ਇਹੋ ਜਿਹੀ ਗੱਡੀ ਸੀ ਜੀ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਜੀ?
ਹਾਂਜੀ, ਪੁਲਿਸ ਵੱਲੋਂ, ਪੁਲਿਸ ਆਈ ਸੀ ਸਵੇਰੇ ਜੀ, ਉਹਨਾਂ ਨੇ ਕਾਰਵਾਈ ਕੀਤੀ, ਆਪਣੇ ਸਾਰੇ ਕੈਮਰੇ ਦੇਖੇ ਆ, ਸਾਰਾ ਕੁਝ ਦੇਖਿਆ ਉਹਨਾਂ ਨੇ। ਤੇ ਹੁਣ ਉਹ ਦੇਖ ਦੁਖ ਕੇ ਸਾਰੇ ਚਲੇ ਗਏ, ਲੇਕਿਨ ਉਸ ਤੋਂ ਬਾਅਦ ਹਜੇ ਪਤਾ ਨਹੀਂ ਕੁਝ ਹੁਣ ਕੀ ਕਾਰਵਾਈ ਦਾ ਹਜੇ ਪਤਾ ਕੁਝ ਨਹੀਂ ਲੱਗਾ ਯਾਨੀ ਹਜੇ ਤੱਕ ਕੀ ਬਣਦਾ।
ਹੁਣ ਤੱਕ ਵੈਸੇ ਕੋਈ ਕਾਰਵਾਈ
ਇਸ ਤੋਂ ਪਹਿਲਾਂ ਵੀ ਤੁਹਾਨੂੰ ਪਤਾ ਹੀ ਹੋਣਾ, 2 ਦਿਨ ਪਹਿਲਾਂ ਵੀ ਇੱਥੋਂ ਗੱਡੀ ਚੱਕੀ ਗਈ ਇੱਕ ਆਪਣੇ ਬਾਜਵਾ ਕਲੋਨੀ ਦੇ ਬਾਹਰੋਂ।
ਹਾਂਜੀ। ਹਾਂਜੀ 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 ਹਾਂਜੀ
ਉਹੀ ਕੰਮ ਇੱਥੇ ਹੋਇਆ ਜੀ।
ਪੋਜੀਸ਼ਨ ਸੀ, ਇਹੀ ਟਾਈਮਿੰਗ ਹੈ।
ਹੁਣ ਮਤਲਬ ਉਹ ਵੀ ਨਹੀਂ ਹਜੇ, ਉਹਦਾ ਤਾਂ ਪਤਾ ਨਹੀਂ ਮੈਨੂੰ ਆਪਾਂ ਨੂੰ।
ਹਾਂਜੀ, ਉਹਦਾ ਵੀ ਨਹੀਂ ਪਤਾ ਲੱਗਿਆ ਜੀ, ਹਾਂ।
ਇਹਦਾ ਕੁਝ ਨਹੀਂ ਪਤਾ ਲੱਗਾ।
ਹੂੰ ਹੂੰ
ਦੇਖੋ ਹੁਣ ਹਜੇ ਉਹ ਕਾਰਵਾਈ ਕਰਦੇ ਪਏ।
ਤੁਸੀਂ ਹੁਣ ਕੀ ਮੰਗ ਕਰਦੇ ਹੋ ਜੀ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਇਹੀ ਚਾਹੁੰਦੇ ਹਾਂ ਜੀ ਕਿ ਸਾਡਾ ਪਤਾ ਲੱਗਿਆ ਜਾਵੇ ਗੱਡੀ ਦਾ, ਜਿੰਨੀ ਵੱਧ ਤੋਂ ਹੋ ਸਕੇ ਪਤਾ ਲੱਗਿਆ ਜਾਵੇ ਗੱਡੀ ਦਾ।
ਉਹਨਾਂ ਗੱਡੀਆਂ ਤਾਂ ਲੈਣੀ ਸੌਖੀ ਥੋੜੀ ਆ ਜੀ।
ਹਾਂਜੀ ਹਾਂਜੀ
ਚੋਰਾਂ ਵਾਸਤੇ ਤਾਂ ਕੋਈ ਗੱਲ ਹੀ ਹੈ ਨਹੀਂ ਗੱਡੀ ਚੱਕਣੀ। ਚੋਰ ਤਾਂ ਗੱਡੀ ਚੱਕਦੇ ਆ, ਲੈ ਜਾਂਦੇ ਆ। ਹੁਣ ਆਮ ਬੰਦਾ ਜਿਹੜਾ ਗੱਡੀ ਲੈਣੀ ਸੌਖੀ ਆ ਫਿਰ ਅੱਜ ਕੱਲ੍ਹ ਇੰਨੀ ਮਹਿੰਗਾਈ ਵਿੱਚ ਕੋਈ ਸਿਸਟਮ ਹੀ ਹੈ ਨਹੀਂ ਸਰਕਾਰ ਦਾ, ਕੋਈ ਪੁਲਿਸ ਦਾ ਕੋਈ ਸਿਸਟਮ ਹੋਵੇ ਤਾਂ ਹੀ ਹੋਣਾ।
ਹੂੰ ਹੂੰ
ਹੁਣ ਇਹ ਤਾਂ ਪੁਲਿਸ ਨੂੰ ਚਾਹੀਦਾ ਕਿ ਕਾਰਵਾਈ ਕਰਾ ਕੇ ਸਾਡੀ ਗੱਡੀ ਲੱਭੀ ਜਾਵੇ।
ਹੂੰ ਹੂੰ ਇਹ ਗੱਡੀ ਜੀ, ਇਹ ਤੁਹਾਨੂੰ ਕੁਝ ਪਤਾ ਵੀ ਕਿਹੜੀ ਸਾਈਡ ਨੂੰ ਲੈ ਗਏ ਆ ਇਹ? ਰਿਲਾਇੰਸ ਦੇ ਹਰੀ ਸਿੰਘ ਹਸਪੀਟਲ ਪਾਸੇ ਕਿ ਦੂਸਰੀ ਸਾਈਡ?
ਸਾਨੂੰ ਇੱਥੇ ਤੱਕ ਪਤਾ ਲੱਗਿਆ ਜੀ ਆਪਣੇ ਰਿਲਾਇੰਸ ਸਟੋਰ ਤੱਕ ਆਈ ਹੈ, ਉਸ ਤੋਂ ਬਾਅਦ ਨਹੀਂ ਪਤਾ ਸ਼ੇਰਪੁਰੇ ਨੂੰ ਗਈ ਹੈ ਜਾਂ ਬੱਸ ਸਟੈਂਡ ਨੂੰ ਗਈ ਹੈ। ਬਾ ਪੁਲਿਸ ਵੀ ਸਾਡੇ ਨਾਲ ਉੱਥੇ ਤੱਕ ਹੀ ਹੋ ਕੇ ਗਈ ਆ। ਉਸ ਤੋਂ ਅੱਗੇ ਪੁਲਿਸ ਦਾ ਕੰਮ ਆ, ਹੁਣ ਕਰਦੀ ਪਈ ਆ ਕਿ ਨਹੀਂ ਕਰਦੀ ਪਈ। ਹੁਣ ਆਮ ਬੰਦਾ, ਆਮ ਨਾਗਰਿਕ ਤਾਂ ਬਸ ਪੁਲਿਸ ਨੂੰ ਬੇਨਤੀ ਕਰ ਸਕਦਾ।
ਹਾਂਜੀ ਹਾਂਜੀ
ਹੁਣ ਅਸੀਂ ਤਾਂ ਨਾ ਐਡੇ ਪਹੁੰਚਦਾਰ ਬੰਦੇ ਆ ਤੇ ਨਾ ਅਸੀਂ ਕੋਈ ਐਡੀ ਸਾਡੇ ਕੋਈ ਹੱਥ ਪੈਂਦਾ ਕੋਈ ਫੋਨ ਕਰਾ ਸਕੀਏ।
ਤੁਸੀਂ ਕਿਸੇ ਨਾਲ ਕੋਈ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਕਿਸੇ ਨਾਲ ਜੀ ਇਸ ਗੱਲ ਪਿੱਛੇ?
ਨਹੀਂ, ਅਸੀਂ ਕਿਸੇ ਨਾਲ ਨਹੀਂ ਕੋਈ ਕਾਰਵਾਈ ਕੁਛ ਨਹੀਂ ਕੀਤਾ ਜੀ। ਅਸੀਂ ਤਾਂ ਇਕੱਲੇ ਪਰ ਐਸਐਚਓ ਸਾਹਿਬ ਨੂੰ ਗੱਲ ਹੋਈ ਸੀ, ਉਹ ਆਏ ਸੀ। ਆ ਕੇ ਉਹ ਆਪਣੇ ਲੱਗੇ ਰਹੇ ਘੰਟਾ ਡੇਢ ਘੰਟਾ, ਬਹੁਤ ਟਾਈਮ ਲਾਇਆ ਸਾਡੇ ਨਾਲ ਉਹਨਾਂ ਨੇ।
ਠੀਕ ਹੈ ਜੀ।
ਟਾਈਮ ਉੱਥੇ ਤੱਕ ਲਿਆ ਜਿੱਥੇ ਤੱਕ ਕੈਮਰੇ ਉਹਨਾਂ ਨੂੰ ਨਜ਼ਰ ਆਏ। ਉਸ ਤੋਂ ਬਾਅਦ ਉਹਨਾਂ ਨੇ ਕਿਤੇ ਜਾਣਾ ਸੀ, ਚਲੇ ਗਏ, ਬਸ ਗੱਲ ਖਤਮ।
ਠੀਕ।
ਧੰਨਵਾਦ।
Daily Jagraon news ਲਈ ਭਗਵਾਨ ਸਿੰਘ ਭੰਗੂ, ਵਿਕਾਸ ਮਠਾੜੂ ਅਤੇ ਮੋਹਿਤ ਜੈਨ ਦੀ ਵਿਸ਼ੇਸ਼ ਰਿਪੋਰਟ।
ਦੇਸ਼ ਭਰ ਦੀਆਂ ਸੱਚੀਆਂ ਖਬਰਾਂ ਨਿਰਪੱਖਤਾ ਸਹਿਤ ਸਭ ਤੋਂ ਪਹਿਲਾਂ ਦੇਖਣ ਲਈ YouTube channel daily Jagraon news subscribe ਕਰੋ। Facebook ਉਪਭੋਗਤਾ ਸਾਡੇ Facebook page ਅਤੇ ਗਰੁੱਪ Daily Jagraon News ਨੂੰ ਲਾਈਕ ਅਤੇ ਸ਼ੇਅਰ ਕਰੋ। ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਨੰਬਰ 98723 27899 ਤੇ ਜਾਂ ਸਾਡੀ ਈਮੇਲ ਆਈਡੀ saggureporter@gmail.com ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।